ਪੌਣੇ ਪੰਜ ਵੱਜ ਗਏ, ਚਿੜੀਆਂ ਬੋਲੀ ਜਾਂਦੀਆਂ। ਚੰਗਾ ਮਾਤਾ ਜੀ, ਸਤਿ ਸ੍ਰੀ ਅਕਾਲ। ਸਮਾਂ ਸਵੇਰੇ ਦੇ ਪੰਜ ਵੱਜ ਚੁੱਕੇ ਨੇ ਤੇ ਇਸ ਵਕਤ ਆਪਾਂ ਖੜੇ ਆ ਪਿੰਡ ਸੂਰਤੀਆ ਭਾਖੜਾ ਨਹਿਰ ਦੇ ਨਵੇਂ ਪੁਲ ਦੇ ਉੱਤੇ, ਤੇ ਉਹ ਸਾਹਮਣੇ ਵਾਲੇ ਨਲਕੇ ਤੋਂ ਪਾਣੀ ਭਰਨਾ। ਤੇ ਮੌਸਮ ਬੱਦਲ ਜਿਹੇ ਤੁਰੇ ਫਿਰਦੇ ਆ ਤੇ ਹਵਾ ਠੰਡੀ ਚੱਲ ਰਹੀ ਆ। ਤੇ ਇੱਧਰ ਲੱਦੀ ਹੋਈ ਗੱਡੀ ਜਿਹਦੇ ਵਿੱਚ ਦਸ ਗੱਟੇ urea. ਕਿੱਥੋਂ ਖੁੱਲੇਗਾ ਭਰਾਵਾ? ਤੇ ਰਾਤ ਕਾਗਜ਼ ਦੇ ਕੇ ਗੱਡੀ ਬਾਹਰ ਹੀ ਖੜਾਤੀ ਸੀਗੀ ਕਿ ਮੀਂਹ ਕਣੀ ਦੀ ਰੁੱਤ ਆ, ਕਿ urea ਨਾ ਖਰਾਬ ਹੋ ਜੇ। ਤੇ ਗੱਗੂ ਦੂਜੇ ਖੇਤ ਬੋਰ ਚਲਾਉਣ ਜਾਊਗਾ ਤੇ ਦਾਸ ਫਿਰ ਇਕੱਲੇ ਹੀ ਰੁੜ ਪਿਆ। ਤੇ ਆਪਾਂ ਵੀ ਜਾ ਕੇ ਦੋ ਬੋਰ ਚਲਾਉਣੇ ਆ, ਇੱਕ ਹੈਪੀ ਦੇ ਛੱਡਣ, ਮਤਲਬ ਹੈਪੀ ਦੇ ਪਾਣੀ ਛੱਡਣਾ, ਨਾਲੇ ਗੱਗੂ ਦੇ ਖੇਤ, ਦੋਨਾਂ ਦੇ ਚਾਰ ਚਾਰ ਘੰਟੇ ਬੋਰ ਚਲਾ ਦਿਆਂਗੇ। ਤੇ ਭਾਖੜਾ ਨਹਿਰ ਹਾਂ ਪਾਣੀ ਆਇਆ ਨਹੀਂ ਹਲੇ, ਸੁੱਕਿਆ ਕੰਮ, ਮਤਲਬ ਸੁੱਕਿਆਂ 'ਚ ਹੀ ਹੁੰਦੀ ਹੈ ਜਦੋਂ ਇੰਨਾ ਕੁ ਪਾਣੀ ਖੜਾ ਹੁੰਦਾ। ਤੇ ਐਤਕੀ ਥੋੜ੍ਹਾ ਜ਼ਿਆਦਾ ਡਾਊਨ ਕਰਤਾ, ਪਹਿਲਾਂ ਨਹੀਂ ਅੱਧੀ ਕੀ ਕਰਕੇ ਅੱਧੀ ਪੌਣੀ ਕੀ ਕਰਕੇ ਖੜਾਈ ਰੱਖਦੇ ਸੀਗੇ। ਤੇ ਇੱਧਰੋਂ ਦੇਸੀ ਫਰਿੱਜ, ਸ਼ਾਬਾਸ਼, ਬੈਠਾ ਰਹੇ ਆਰਾਮ ਨਾਲ।
ਓਏ ਚੱਲ, ਓ ਵਾਹਿਗੁਰੂ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਪੰਜ ਸਾਉਣ ਵੀਹ ਜੁਲਾਈ ਬਾਰਾਂ ਵੀਹ ਸੌ ਚੌਵੀ। ਹਾਂ, ਪਹੁੰਚਦੇ ਹਾਂ ਤੜਕੇ ਤੜਕੇ ਖੇਤ ਤੇ ਦਿਖਾਉਂਦੇ ਆ ਪੂਰੇ ਦਿਨ ਦਾ ਆ ਰੰਗਾ ਰੰਗ ਮਾਹੌਲ, ਤੇ ਐਂਡ ਤੱਕ ਜਰੂਰ ਦੇਖਿਓ। ਤੇ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਲਾ ਜਰੂਰ ਕਰ ਲਿਓ। ਹਾਕਦੇ ਆ ਗੱਡੀ ਖੇਤ ਨੂੰ ਤੇ ਜੋੜਦੇ ਆ ਜੀ ਆ ਕੇ ਕੰਮ ਕਰਦੇ। ਚੱਲ ਵਾ ਭਰਾਵਾ, ਐਂ ਕਿਉਂ ਕਰਦਾ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਮਾਂ ਹੋਇਆ ਸਾਢੇ ਛੇ ਵਜੇ ਦਾ। ਹਾਂ, ਬਹੁਤ ਹੀ ਸੋਹਣਾ ਨਜ਼ਾਰਾ ਚੜ੍ਹਦੇ ਸੂਰਜ ਦਾ। ਹਾਂ, ਸਾਹਮਣੇ ਆਸ਼ਾ ਜੋੜਤਾ, ਉਧਰ ਡੀਜ਼ਲ ਪਾ ਕੇ ਟੈਂਕੀ ਭਰ ਕੇ ਹਾਂ ਫੀਟਰ ਵੀ ਚਲਾਇਆ ਏ ਤੇ ਲਾਈਟ ਉਹੀ ਚਾਰ ਵਜੇ ਆਊ ਸ਼ਾਮ ਨੂੰ ਅੱਜ। ਹਾਂ, ਛੱਡਤਾ ਪਾਣੀ ਦਾਸਾਂ ਨੇ ਇੱਧਰ ਤੇ ਪੱਪੂ ਨੇ ਆਉਣਾ ਗਵਾਂਢੀ ਮਿੱਤਰ। ਹਾਂ, ਪਤਾ ਨਹੀਂ ਹੁਣ ਆ ਜੇ, ਅੱਧੇ ਘੰਟੇ ਨੂੰ ਆ ਜੇ, ਹੈ ਤਾਂ ਬੰਦਾ ਹਿੰਮਤੀ ਆ ਉਹ। ਤੇ ਹੈਪੀ ਕਹਿੰਦਾ ਉਹਨੂੰ ਕਿਹਾ ਸੀ ਮੈਂ ਤੇ ਉਹ urea ਡਗਾਉਣ ਆਊਗਾ। ਤੇ ਆਪਣਾ ਗੱਗੂ ਨੇ ਚਲਾਉਣਾ ਉਧਰ ਬੋਰ ਦੂਜੇ ਖੇਤ, ਤਾਂ ਉਹਦਾ ਗੱਗੂ ਦਾ ਹਜੇ ਪਤਾ ਨਹੀਂਗਾ ਤੇ ਆਊਗਾ ਕਿ ਨਹੀਂ ਆਊਗਾ। ਤੇ ਦਸ ਗੱਟੇ urea ਦੇ ਆ, ਉਹਨੇ ਦਸ ਇਕੱਲੇ ਹੀ ਲਾਉਂਦੇ ਆ, ਡਿਊਟੀ ਕਰਦੇ ਆ ਕੰਮ ਸ਼ੁਰੂ।
ਹਾਂ, ਵੀਹ ਕੁ ਮਿੰਟਾਂ 'ਚ ਇੱਕ ਗੱਟੇ ਨੂੰ ਖਵਾਤਾ ਗੇੜਾ। ਹਾਂ, ਤੇ ਪੱਪੂ ਹਲੇ ਤੱਕ ਪਹੁੰਚਿਆ ਨਹੀਂਗਾ, ਤੇ ਪੱਪੂ ਦੇ ਪਹੁੰਚਦੇ ਪਹੁੰਚਦੇ ਆ ਤਿੰਨ ਗੱਟੇ ਦੇ ਇੱਧਰਲੇ ਲੇਖੇ ਲਾ ਹੀ ਦੇਊਂਗਾ। ਤੇ ਖੈਰ ਜੇ ਬੰਦਾ ਲੱਗ ਜੇ ਤੇ ਫਿਰ ਲੱਗਦਾ ਵੀ ਕੁਛ ਨਹੀਂ। ਤੇ ਮੈਂ ਮੈਂ ਕਿਹਾ ਮੱਥੇ ਤੇ ਹੱਥ ਧਰ ਕੇ ਪੱਪੂ ਨੂੰ ਉਡੀਕੀ ਜਾਵਾਂਗਾ ਉਨੇ ਚਿਰ। ਹਾਂ, ਕਈ ਵਾਰੀ ਬੰਦੇ ਨੂੰ ਕੰਮ ਧੰਦਾ ਹੋ ਜਾਂਦਾ, ਲੇਟ ਵੀ ਹੋ ਜਾਂਦਾ, ਐ ਗੱਲਬਾਤ ਹੋ ਜਾਂਦੀ ਆ। ਤੇ ਬਾਕੀ ਹਵਾ ਠੀਕ ਚੱਲ ਰਹੀ ਆ, ਪਰ ਪਸੀਨੇ ਅੱਗੇ ਨਹੀਂ ਠੀਕ ਲੱਗਦੀ। ਕਹਿੰਦੇ ਉਹ ਨੌਜਵਾਨ ਵੀ ਆ ਗਿਆ ਜਿਹਦਾ ਇੰਤਜ਼ਾਰ ਹੋ ਰਿਹਾ ਸੀ, ਭਾਈ ਪੱਪੂ ਦਾਸ ਗਵਾਂਢੀ। ਹਾਂ, ਤਗੜਾ ਮਿੱਤਰਾ, ਠੀਕ ਆ ਭਾਈ। ਤੇ ਪੀਰਖਾਨੇ ਡਿਊਟੀ ਲਾ ਕੇ ਆਉਂਦਾ ਹੁੰਦਾ ਤੜਕੇ ਨੌਜਵਾਨ, ਤਾਂ ਹੀ ਲੋਟ ਲੇਟ ਹੋ ਜਾਂਦਾ ਥੋੜਾ ਜਿਹਾ, ਤੇ ਨਹੀਂ ਤਾਂ ਵੱਡੇ ਤੜਕੇ ਮੂੰਹ ਨੇਰੇ ਆ ਜਾਂਦਾ ਮੇਰੇ ਨਾਲ। ਉੱਠਣ ਦੀ ਡਿਊਟੀ ਤੜਕੇ ਹੀ ਆ, ਮੈਂ ਸੁਨੇਹਾ ਉੱਠਦਾ ਗਾ। ਤੇ ਪਹਿਲਾਂ ਇਹਦੇ 'ਚ ਅਸੀਂ ਲੰਮੀਆਂ ਪਾਂਤਾਂ ਲਾਈਆਂ ਸੀਗੀਆਂ, ਹੁਣ ਅੱਜ ਟੇਢੀਆਂ ਲਾ ਦਿਆਂ ਇੱਕ ਵਾਰੀ, ਤੇ ਕਈ ਵਾਰੀ ਵੱਧ ਘੱਟ ਡਿੱਗ ਜਾਂਦੀ ਹੈ ਕੋਈ ਮੁੱਠੀ ਚੋਂ, ਤੇ ਉਹੀ ਜਿਹੀ ਗੱਲਬਾਤ ਲੋਟ ਹੋ ਜੂਗੀ। ਚੱਲ ਬਈ ਤੋਰ ਨੌਜਵਾਨਾਂ ਪਾਂਤ। ਤੇ ਗੱਗੂ ਉਧਰਲੇ ਖੇਤ ਸਮਾਂ ਬੈਠਾ, ਤੇ ਉਧਰ ਇੱਕ ਗਵਾਂਢੀ ਦਾ ਫੋਨ ਆਇਆ ਉਹ ਦੂਜੇ ਖੇਤੋਂ, ਕਹਿੰਦਾ ਸਾਡਾ ਝੋਨਾ ਚੱਲ ਵਸਿਆ, ਬਰੀਕ ਸੀਗੀ ਪਨੀਰੀ ਵਾਲੀ ਉਸ ਬਾਈ ਦੀ, ਤੇ ਕਹਿੰਦੇ ਅੱਜ ਤੁਹਾਡਾ ਬੋਰ ਦੇ ਦਿਓ। ਕੱਲ ਵੀ ਦੂਜੇ ਗਵਾਂਢੀਆਂ ਨੇ ਚਲਾ ਲਿਆ ਸੀਗਾ। ਹੁਣ ਗੱਗੂ ਨੂੰ ਫੋਨ ਲਾਇਆ ਸੀਗਾ, ਗੱਗੂ ਕਿੰਤੂ ਪਰੰਤੂ ਕਰੀ ਜਾਂਦਾ ਸੀਗਾ। ਉਹਨੂੰ ਆਇਆ ਸੀਗਾ ਜੇ ਮੈਂ ਵਗ ਗਿਆ ਇੱਧਰ ਤਾਂ ਡਿਗਾਉਣੀ ਪਊਗੀ urea, ਆਏਂ ਆੜੀ ਕਿਵੇਂ ਲੋਟ ਆਊਗਾ। ਮੈਂ ਕਿਹਾ ਉਹ ਤਾਂ ਕੋਈ ਨਾ ਪਾਪਾ ਦੱਸ ਦੂ। ਹੁਣ ਗਵਾਂਢੀ ਦੇ ਗਵਾਂਢੀ ਤੱਕ ਆਪਾਂ ਨੂੰ ਬਈ ਲੋੜ ਪੈਂਦੀ ਰਹਿੰਦੀ ਹੈ, ਤੇ ਜਵਾਬ ਵੀ ਦਿੱਤਾ ਨਹੀਂ ਜਾਂਦਾ। ਕੱਲ ਨੂੰ ਉਧਰ ਝੋਨਾ ਲਾਉਣ ਵਾਲਾ ਰਹਿੰਦਾ, ਆਪ ਨੂੰ ਵੀ ਲੋੜ ਪਊਗੀ, ਉਹਨਾਂ ਦੀਆਂ ਮੋਟਰਾਂ ਕੋਈ ਬੋਰ ਛੱਡਣਾ ਪੈਂਦਾ, ਉਹ ਜਿਹਾ ਸੌ ਹਿਸਾਬ ਕਿਤਾਬ ਦੇਖਣਾ ਪੈਂਦਾ। ਹੁਣ ਗੱਗੂ ਨੌਜਵਾਨ ਦਾ ਹਜੇ ਪਤਾ ਲੱਗ ਜੂ ਥੋੜੇ ਟਾਈਮ ਤੱਕ ਹਾਂ ਪਹੁੰਚਦਾ ਕਿ ਨਹੀਂ ਪਹੁੰਚਦਾ। ਜੇ ਆਉਣਾ ਹੋਇਆ ਤਾਂ ਹਾਂ ਰੋਟੀ ਲੈ ਕੇ ਪਹੁੰਚ ਜੂ ਉਹਨੂੰ। ਵਾਹਿਗੁਰੂ ਜੀ। ਮਾੜਾ ਕਹਾਂ ਬਸ ਚੱਲ ਸੱਜਣਾ।
ਵਾਹਿਗੁਰੂ। ਸ਼ੱਕਰ ਹੈ ਬਾਪੂ? ਹੈ, ਚੱਕ ਲਾ ਪ੍ਰਸ਼ਾਦੇ। ਵਾਹਿਗੁਰੂ ਜੀ ਵਾਹਿਗੁਰੂ। ਓ ਵਾਹਿਗੁਰੂ ਵਾਹਿਗੁਰੂ। ਲੈ ਥੋੜੀ ਧਰ ਲਾ, ਮੈਂ ਦੇਖੀ ਨਜ਼ਾਰਾ।
ਨਾ ਨਾ ਨਾ, ਬਸ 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 ਬਸ, ਖਾ ਲੈ।
ਠੀਕ ਆ ਬਾਈ। ਲੋ ਜੀ ਲੋ, ਵਾਹਿਗੁਰੂ ਵਾਹਿਗੁਰੂ ਜੀ। ਚਾਹ ਪੀਓਗੇ ਪਾਪਾ? ਘਰੇ ਆ ਕੇ ਪੀਓਗੇ?
ਉਹ ਤਾਂ ਅਗਲਾ ਇੱਕ ਐਂ ਤਾਂ ਸੋਚਦਾ।
ਟੈਂ ਟੈਂ ਟੈਂ। ਹਾਂ, urea ਖਿਲਾਰ ਕੇ ਨਹਾ ਧੋ ਲਿਆ। ਦਸ ਗਿਆਰਾਂ ਵੱਜ ਕੇ ਪੱਚੀ ਕੁ ਮਿੰਟਾਂ ਤੇ ਦਸ ਗੱਟੇ ਹਾਂ ਖਿਲਾਰਤੇ ਸੀ ਮੈਂ ਤੇ ਪੱਪੂ ਨੇ, ਤੇ ਗਰਮੀ ਨੇ ਐਨ ਪੂਰੇ ਵੱਟ ਕੱਢ ਰੱਖੇ ਹੈਗੇ। ਤੇ ਪਹਿਲਾਂ ਤਾਂ ਅੱਧਾ ਘੰਟਾ ਉਹ ਉੱਥੇ ਖਾਲ 'ਚ ਪਿਆ ਰਿਹਾ ਮੈਂ, ਡੇਕ ਥੱਲੇ, ਜਿੱਥੋਂ ਦੀ ਪਾਣੀ ਜਾਂਦਾ, ਲੰਮਾ ਪਿਆ ਰਿਹਾ, ਨਜ਼ਾਰਾ ਆਈ ਗਿਆ। ਤੇ ਥੋੜਾ ਟਾਈਮ ਇੱਥੇ ਆ ਕੇ ਨਹਾ ਲਿਆ। ਤੇ ਇੱਧਰ ਆਪਣੇ ਦੇਸੀ ਫਰਿੱਜ ਦੇ ਵਿੱਚ ਰੱਖੀ ਆ ਲੱਸੀ ਵਾਲੀ ਬੋਤਲ, ਆ ਲਿਆਨੇ ਆ ਚੱਕ ਕੇ ਨੂੰ। ਅਤੇ ਦੁਪਹਿਰ ਵਾਲੀ ਰੋਟੀ ਦਾ ਵੇਲਾ ਹੋ ਗਿਆ। ਆ ਜਾ। ਤੇ ਕਿਆ ਬਾਤਾਂ, ਤੇ ਦੇਸੀ ਫਰਿੱਜ ਦੀ ਆ ਰੀਸ ਖੈਰ ਨਹੀਂ ਹੋਣੀ ਕਿਤੇ। ਤੇ ਠੰਡੀ ਠਾਰ ਲੱਸੀ ਆ, ਨਾਲ ਸੁੱਕੀਆਂ ਗਿੱਲੀਆਂ ਰੋਟੀਆਂ, ਅੰਬ ਦਾ ਅਚਾਰ, ਮਿਰਚ ਦਾ ਅਚਾਰ, ਤੇ ਚੱਲੀ ਜਾਂਦੇ ਆਸ਼ੇ ਹੋਰੇ ਯਾਰ।
ਹਾਂ ਖੈਰ ਸਾਢੇ ਕੁ ਤਿੰਨ ਵਜੇ ਤੱਕ ਦੋਨੇ ਬੋਰ ਚਲਾਉਣੇ ਨੇ ਅੱਜ, ਤੇ ਹੈਪੀ ਦੇ ਤੇ ਗੱਗੂ ਦੇ ਇਹਨਾਂ ਦੋਨਾਂ ਦੇ ਪਾਣੀ ਅੱਜ ਪਈ ਜਾਂਦਾਗਾ ਖੇਤ। ਹਾਂ ਗੱਲਬਾਤ ਤੇਲ ਦੀ ਕੀ ਹਿਸਾਬ ਕਿਤਾਬ ਕਰਦੇ ਆ ਕਿਵੇਂ? ਹਾਂ ਪਹਿਲਾਂ ਪੀਟਰ ਦੀ ਟੈਂਕੀ ਭਰਿਆ ਸੀ ਤੜਕੇ ਤੇ ਆਸ਼ੇ 'ਚ ਵੀ, ਇਹ ਦੋਨੇ ਮਤਲਬ ਇੱਕ ਲੀਟਰ ਖਾਂਦੇ ਹੈਗੇ, ਤੇ ਜੇ ਰੇਸ ਜੀ ਨਜਾਇਜ਼ ਕਰ ਦਈਏ ਥੋੜ੍ਹਾ ਫਿਰ ਵੱਧ ਕਰ ਦਈਏ, ਹਾਂ ਸਵਾ ਕੁ ਲੀਟਰ ਤੇ ਪਹੁੰਚ ਜਾਂਦਾ ਕੰਮ ਘੰਟੇ ਦਾ ਡੀਜ਼ਲ ਦਾ। ਤੇ ਉਹੀ ਹਿਸਾਬ ਨਾਲ ਜਿਹੜੇ ਤੇ ਬਾਣ ਬਾਣ ਦੇ ਵਿੱਚ ਜਿੰਨਾ ਪਾਣੀ ਪਾਉਣੇ ਆ ਤੇ ਘੰਟੇ ਦੇ ਹਿਸਾਬ ਨਾਲ ਉਹ ਢਾਲ ਲੈਂਦੇ ਹੈਗੇ ਡੀਜ਼ਲ, ਤੇ ਉਹੀ ਜਿਹੀ ਗੱਲਬਾਤ ਕਰ ਲੈਂਦੇ ਆ ਹਿਸਾਬ ਕਿਤਾਬ। ਤੇ ਖੈਰ ਠੰਡੇ ਪਾਣੀ 'ਚ ਨਹਾ ਕੇ ਥੋੜ੍ਹਾ ਜਿਹਾ ਚੋਬਰ ਟੈਕ 'ਚ ਹੋ ਗਿਆ, ਤੇ ਪਹਿਲਾਂ ਤਾਂ ਕੋਈ ਗੱਲ ਨਹੀਂ ਔੜਦੀ ਸੀ, ਤੇ urea ਖਿਲਾਰਨ ਵੇਲੇ ਉਹਦਾ ਫੋਨ ਰੱਖਤਾ ਸੀ ਬੰਦ ਕਰਕੇ ਪਰਨੇ 'ਚ ਲਪੇਟ ਕੇ। ਤੇ ਖੈਰ ਊਂ ਹਵਾ ਸੋਹਣੀ ਲੱਗਦੀ ਹੈ, ਪਰ ਕੰਮ ਕਰਨ ਵੇਲੇ ਹਵਾ ਦਾ ਕੋਈ ਵਾਹ ਨਹੀਂ ਚੱਲਦਾ, ਉਦੋਂ ਮੁੜ ਕੇ ਅੱਗੇ ਪੜਤਾ ਟਾਈਪ ਗੱਲਬਾਤ ਹੋ ਜਾਂਦੀ ਹੈ ਫਿਰ। ਤੇ ਇੱਧਰੋਂ ਪੱਪੂ ਦੱਸ ਵੀ ਬਈ ਹਾਂ ਦੇਖੀ ਜਾਂਦੇ ਹਵਾਈ ਗੱਗੂ ਗਿੱਲ ਹੋਰਾਂ ਦੀਆਂ ਫਿਲਮਾਂ। ਫਿਰ ਆਹ ਟਿਕਾਣਾ ਆਪਣਾ ਹਾਈ 'ਚ। ਸਮਾਂ ਇਸ ਵਕਤ ਤਿੰਨ ਵੱਜ ਕੇ ਪੰਜਾਹ ਮਿੰਟ ਹੋ ਚੁੱਕੇ ਨੇ। ਹਾਂ ਚਾਰ ਵਜੇ ਲਾਈਟ ਆਉਣ ਵਾਲੀ ਆ, ਤੇ ਇਹਨੂੰ ਤੜਕੇ ਟੈਂਕੀ ਫੁੱਲ ਕਰਕੇ ਡੀਜ਼ਲ ਦੀ ਚਲਾਇਆ ਸੀਗਾ, ਤੇ ਉਦੋਂ ਮੁੜ ਕੇ ਤੁਪਕਾ ਡੀਜ਼ਲ ਦਾ ਨਹੀਂ ਪਾਇਆ। ਤੇ ਹੁਣ ਇਹਨੂੰ ਬੰਦ ਕਰਦੇ ਆ ਤੇ ਪਟਾ ਲਾਉਣੇ ਆ ਤੇ ਮਿਣਦੇ ਆ ਤੇਲ ਪਾਣੀ ਇਹਨੇ ਕਿੰਨਾ ਕੁ ਛਕ ਲਿਆ। ਬਸ ਭਾਈ ਸਾਹਿਬ, ਬਸ ਬਾਈ ਜੀ ਦਮ ਲੈ ਲਓ ਤੁਸੀਂ। ਬਹੁਤ ਬਹੁਤ ਧੰਨਵਾਦ ਤੁਹਾਡਾ ਦਸ ਘੰਟਿਆਂ ਤੋਂ ਵੱਧ ਚੱਲਣ ਵਾਸਤੇ। ਹਾਂ ਪਹਿਲਾਂ ਪਟਾ ਲਾ ਕੇ ਮੋਟਰ ਦੀ ਸੁੱਚ ਛੱਡ ਦਈਏ ਤੇ ਫਿਰ ਡੀਜ਼ਲ ਪਾਣੀ ਮਿਣਦੇ ਆ। ਵਾਹਿਗੁਰੂ।
ਹਾਂ ਹਾਂ ਹਾਂ, ਲਗਭਗ ਸਵਾ ਕੁ ਉਂਗਲ ਡੀਜ਼ਲ ਬਚਿਆ ਇਹਦੇ 'ਚ। ਦਸ ਘੰਟੇ ਤੇ ਪੰਜ ਸੱਤ ਮਿੰਟ ਚੱਲਣ ਤੋਂ ਬਾਅਦ ਟੈਂਕੀ ਭਰੀ ਸੀ ਇਹਦੀ। ਭਰੀ ਟੈਂਕੀ 'ਚ ਲਗਭਗ ਬਾਰਾਂ ਲੀਟਰ ਡੀਜ਼ਲ ਪੈ ਜਾਂਦਾ ਗਾ। ਤੇ ਹਾਂ, ਇੱਥੇ ਜੀ ਬਸ ਢਲਦਾ ਹੁੰਦਾ ਗਾ ਇੱਕ ਲੀਟਰ ਇੱਕ ਘੰਟੇ ਦਾ, ਤੇ ਇੰਨੇ ਹੀ ਉਹ ਆਸ਼ਾ ਖਾਊ ਜਿਹੜਾ ਉਧਰਲੇ ਬੋਰ ਤੇ ਲਾਇਆ ਖੜਾ ਗਾ। ਹਾਂ, ਮੋਟਰ ਦੀ ਸੁੱਚ ਛੱਡਤੀ ਆ ਤੇ ਪਟੇ ਹੋਰੇ ਲਾ ਦਿੱਤੇ ਗਏ ਨੇ ਤੇ ਲਾਈਟ ਆ ਜੂ ਬਸ ਪੰਜ ਸੱਤ ਮਿੰਟਾਂ 'ਚ, ਚੱਲ ਪੈਣਾ ਇਹਨੇ ਮੋਟਰ ਨੇ। ਤੇ ਇੱਧਰ ਨੌਜਵਾਨ ਭਾਈ ਸਾਹਿਬ ਛੱਤੂ ਕਈ ਦਿਨਾਂ ਬਾਅਦ ਆਪਣੇ ਬਲੌਗ 'ਚ ਦਿਖਾਈ ਦੇਣ ਲੱਗੇ ਨੇਗੇ। ਤੇ ਇੱਧਰ ਨੌਜਵਾਨ ਨੇ ਉਹ ਸੋਲਰ ਸ਼ੈੱਡ ਰੱਖੀ ਆ, ਬਰੀ ਜਾਂਦੀ ਆ ਦੈਂ ਦੈਂ। ਇਹਦਾ ਅੱਡ ਨਜ਼ਾਰਾ ਗਾ। ਹਾਂ, ਘਰੇ ਬੈਠਾ ਬੰਦ ਕਰ ਦਿੰਦਾ, ਘਰੇ ਬੈਠਾ ਛੱਡ ਦਿੰਦਾ ਫੋਨ ਤੇ। ਆਹ ਵੀ ਠੀਕ ਹੈ ਖੈਰ ਫੀਚਰ ਇਹਦਾ। ਲੋਟਾਂ ਵਧੀਆ, ਉਤਰ ਗਿਆ ਬੁਖਾਰ ਬਖੂਰ?
ਹੋਰ ਠੀਕ ਹੈ। ਬੁਖਾਰ ਯਾਰ ਬਸ ਵਾਹਵਾ ਜਾ ਗੱਡੀ।
ਉਹ ਬੁਖਾਰ ਬਖੂਰ ਨਹੀਂ ਹੋਇਆ ਨਾ, ਉਹ ਗਰਮੀ 'ਚ ਥੋੜਾ ਜਿਹਾ ਦਬ ਜਾਂਦਾ ਬੰਦਾ।
ਹੋਰ ਠੀਕ ਹੈ।
ਹੈਂ, ਜਮਾਂ ਠੀਕ ਹੈ, ਘੈਂਟ ਆ, ਚੜ੍ਹਦੀ ਕਲਾ ਚ ਮਾਹੌਲ। ਲੋਟਾਂ ਬਹਿ ਜਾ, ਤੈਨੂੰ ਠੰਡੀ ਛਾਂ ਦਿੱਤੀ, ਵੱਟ ਦਿੱਤੀ ਬੈਠਣ ਨੂੰ।
ਮੈਂ ਤਾਂ ਮੈਂ ਨੱਕਾ ਜਿਹਾ ਬਦਲਦਾ ਯਾਰ।
ਹੋਰ ਠੀਕ ਆ, ਗੱਲਬਾਤ ਨਹੀਂ ਸੁਣਾਉਂਦਾ ਹੈ?
ਹੀਟਰ ਬੰਦ ਕਰਿਆ? ਹੀਟਰ ਬੰਦ।
ਬਸ ਹੁਣ ਬੰਦ ਕਰਿਆ, ਤੜਕੇ ਚਲਾਇਆ ਸੀ ਮੈਂ, ਪੌਣੇ ਕੁ ਛੇ ਹੋਣ ਵਾਲੀ ਸੀ ਉਦੋਂ ਬਸ।
ਬੁਖਾਰ ਨੇ ਗੱਡੀ ਬੋਲੀ ਪਰ ਖੇਰਾ ਅੱਖਾਂ ਆਈਆਂ ਸੁੱਜ ਰਹੀਆਂ, ਪਤਾ ਨਹੀਂ ਅੱਜ ਲੜਕੀਆਂ ਰੜਕਦੀ ਪਈ ਨੇ।
ਤਥਾਸਤੂ, ਆਸ਼ੀਰਵਾਦ ਦੇ ਤੈਨੂੰ। ਨੀਂਦ ਪੂਰੀ ਕਰ ਲਿਆ ਕਰੋ ਬਸ, ਸਹੀ ਹੋ ਜਾ ਕਰੋ। ਨੀਂਦ ਤਾਂ ਆਪਦੀ ਤਾਂ ਵੈਸੇ ਪੂਰੀ ਹੁੰਦੀ ਨਹੀਂ, ਸਾਢੇ ਕੁ ਚਾਰ ਘੰਟੇ ਸੌਂਦਾ ਮੈਂ, ਸਾਢੇ ਗਿਆਰਾਂ ਬਾਰਾਂ ਵੱਜ ਜਾਂਦੇ ਰਾਤ ਨੂੰ ਸੌਣ ਲੱਗੇ, ਤੇ ਤੜਕੇ ਸਵਾ ਚਾਰ ਸਾਢੇ ਚਾਰ ਵਜੇ ਇੱਥੇ ਜੀ ਦੋ ਕੁ ਅਲਾਰਮ ਜੀ ਹੁੰਦੇ ਨੇਗੇ, ਉੱਠ ਕੇ ਗੱਡੀ ਹੱਕ ਦਈਦੀ ਆ।
ਪਾਣੀ ਮੋਟਰ ਰੋਜ਼ ਹੀ ਚੱਲੀ ਜਾਂਦਾ, ਪਾਣੀ ਨਹੀਂ ਪੂਰਾ ਹੁੰਦਾ ਯਾਰ।
ਹਾਂ ਬਸ ਤੈਨੂੰ ਪਤਾ ਹੀ ਗਰਮੀ ਥੋੜ੍ਹੀ ਆ ਮਿੱਤਰਾ, ਥੋੜ੍ਹੀ ਗਰਮੀ ਘੱਟ ਜੇ ਤਾਂ ਪਾਣੀ ਵੀ ਪੂਰਾ ਆਈ ਜਾਊਗਾ।
ਮੀਂਹ ਪਵੇ ਰੱਬ ਮੀਂਹ ਹਟ।
ਚੱਲ ਪਾ ਚੱਲ ਪਾ ਚੱਲ ਪਾ ਜੈ। ਹਾਂ, ਚਾਰ ਵੱਜ ਗਏ, ਲਾਈਟ ਆ ਗਈ ਤੇ ਰਾਤ ਨੂੰ ਬਾਰਾਂ ਵਜੇ ਤੱਕ ਚੱਲੂਗੀ ਤੇ ਕੱਲ ਨੂੰ ਇਹ ਡਬਲ ਆਊਗੀ। ਕੱਲ ਦੀ ਵਾਰੀ ਦਾ ਚਾਅ ਚੜਿਆ ਪਿਆ ਹੈਗਾ। ਹਾਂ ਚੱਲ ਵੀ ਐਂ ਇੱਕ ਵਾਰੀ ਪਾਣੀ ਜਾਂ ਹੋਰ ਫਿਰ ਜੂਆ। ਦੋ ਦਿਨਾਂ ਦੇ ਲਗਾਤਾਰ ਬੋਰ ਚਲਾ ਰੱਖੇ ਨੇਗੇ, ਪਾਣੀ ਪੂਰਾ ਨਹੀਂ ਆ ਰਿਹਾ, ਗਰਮੀ ਬਾਹਲੀ ਆ, ਉੱਤੋਂ ਲਾਈਟ ਨਹੀਂ ਪੂਰੀ ਆਉਂਦੀ, ਉਹਦੇ 'ਚ ਕੱਟ ਲੱਗਦੇ ਰਹਿੰਦੇ ਹੈਗੇ ਤੇ ਉੱਤੋਂ ਵਾਹਣ 'ਚ ਤੇੜਾਂ ਪਈਆਂ ਪਈਆਂ ਨੇ।
ਹਾਂ, ਇਹ ਕੰਮ ਭਰਿਆੜ ਹੋ ਜਾਂਦਾ ਜਦੋਂ ਇੱਕ ਵਾਰੀ, ਤੇ ਫਿਰ ਇਹ ਭਰਿਆੜ ਨਹੀਂ ਮਰਦੇਗੇ ਤੇ ਐਂ ਪਏ ਰਹਿੰਦੇ ਹੈਗੇ। ਕੁਛ ਪਾਣੀ ਤਾਂ ਵੱਧ ਖਾਈ ਜਾਂਦਾ ਵਾਹਣ ਫਿਰ। ਤੇ ਬਾਕੀ ਜਾਰੀ ਆ ਕੰਮ, ਦੇਖਦੇ ਆ ਇੱਕ ਦੋ ਦਿਨ ਤਿੰਨ ਦਿਨ, ਆਏ ਨਹੀਂ ਪਤਾ ਕਿੰਨੇ ਕੁ ਦਿਨ ਹੁਣ ਬੋਰ ਲਗਾਤਾਰ ਚਲਾਉਣਾ ਪਵੇ ਨਾਲ। ਯਾਰ ਜਦੋਂ ਦਿਨ ਦੀ ਵਾਰੀ ਹੋ ਜਾਂਦੀ, ਜਿਵੇਂ ਸਵੇਰੇ ਅੱਠ ਤੋਂ ਚਾਰ ਵਜੇ ਤੱਕ ਸ਼ਾਮ, ਉਦੋਂ ਬੋਰ ਫਿਰ ਲੋਟ ਨਹੀਂ ਆਉਂਦਾ ਚਲਾਉਣਾ। ਚੱਲ ਹੁਣ ਚਾਰ ਵਜੇ ਤੱਕ ਚਲਾ ਲੈਣਾ ਹੁਣ ਤੜਕੇ ਸੁਨੇਹਾ ਆ ਕੇ। ਯਾਰ ਹੁਣ ਲਾਈਟ ਆ ਗਈ ਆ ਤੇ ਇੱਧਰ ਉੱਧਰ ਹੀ ਵੰਡ ਕੇ ਪਾਣੀ ਹੁਣ ਰਾਤ ਵਾਸਤੇ ਨੂੰ ਛੱਡ ਜੂਆਂ, ਕੇਰਾਂ ਇੱਕ ਅੱਧਾ ਕਿੱਲਾ ਕੋਲੇ ਖੜ ਕੇ ਆਏ ਲਾ ਲਾਂਗੇ ਜਿੱਥੇ ਥੋੜਾ ਬਹੁਤਾ ਪਾਣੀ ਪਾਉਣਾਗਾ। ਤੜਕੇ ਦੀ ਤੇਰੀ ਦੋ ਵਾਰੀ ਚਾਹ ਰੱਖੀ ਹੋਈ ਐਵੇਂ ਗਈ ਸੀ ਰਿਆ। ਤੂੰ ਦੱਸ ਕੇ ਨਹੀਂ ਗਿਆ ਕਿੱਧਰ ਜਾਣਾ? ਮੈਂ ਕਿਹਾ ਮੋਟਰਸਾਈਕਲ ਤੇ ਚੜ੍ਹ ਕੇ ਕੇਬਲ ਨਾਲ ਪਤਾ ਨਹੀਂ ਕਿੱਧਰ ਉੱਡ ਗਿਆ। ਉਹ ਕਿਤੇ ਨਹੀਂ ਗਿਆ ਪਾਣੀ ਤੇਰਾ। ਹਾਂ, ਸਾਹਮਣੇ ਨਿਗਾਹ ਮਾਰੀਏ ਤਾਂ ਮੌਸਮ ਥੋੜਾ ਜਿਹਾ ਹਾਂ ਖੱਖਰਾ ਜਿਹਾ ਹੋ ਗਿਆ। ਉਹ ਸੜਕ ਤੋਂ ਪਾਰ ਇੱਧਰ ਵੇਖ ਕੇ ਤਾਂ ਐਂ ਲੱਗਦਾ ਕਣੀਆਂ ਲੈ ਪਈਆਂ। ਪੰਜ ਵੱਜ ਕੇ ਪੰਜਾਹ ਮਿੰਟਾਂ ਦਾ ਸਮਾਂ, ਹਾਂ ਬੋਰ ਬੰਦ ਕਰਨ ਦਾ ਟਾਈਮ। ਇੱਧਰੋਂ ਦੇਖ ਕੇ ਐਂ ਲੱਗੀ ਜਾਂਦਾ ਮੀਂਹ ਆਊਗਾ, ਮੌਸਮ ਹੋਰ ਹੀ ਹਿਸਾਬ ਜਿਹਦਾ ਹੋ ਗਿਆ। ਤੇ ਬਾਕੀ ਪਾਸਿਆਂ ਤੇ ਠੀਕ ਹੈ, ਇਸ ਕੰਮ ਇਸ ਪਾਸੇ ਡੂੰਘਾ ਜਿਹਾ ਕੰਮ ਲੱਗੀ ਜਾਂਦਾ। ਹਾਂ, ਉਹ ਥੋੜ੍ਹੇ ਟਾਈਮ ਨੂੰ ਪਤਾ ਲੱਗੂ ਕੀ ਬੈਂਗਣੀ ਉੱਗੜਦੀ ਆ, ਬੱਦਲ ਬਣਿਆ ਸੀ ਜਾਂ ਉਹੀ ਕੋਈ ਅੱਖਾਂ ਹੀ ਧੋਖਾ ਖਾ ਰਹੀਆਂ ਸੀ ਜਾਂ ਕੋਈ ਉਹੀ ਹੋਰ ਸਿਸਟਮ ਸੀਗਾ। ਸੱਤ ਵੱਜ ਕੇ ਦਸ ਮਿੰਟਾਂ ਦਾ ਸਮਾਂ, ਹਰਾ ਵੱਢ ਲਿਆ, ਲੱਦ ਲਿਆ। ਹਾਂ, ਟਰੈਕਟਰ ਆਪਣਾ ਬੰਦ ਕਰਤਾ ਸੀ ਛੇ ਕੁ ਵਜੇ। ਬਾਰਾਂ ਘੰਟੇ ਚੱਲਿਆ ਇਹ, ਬਾਰਾਂ ਘੰਟੇ ਤੋਂ ਦਸ ਪੰਦਰਾਂ ਮਿੰਟ ਉੱਤੇ, ਸਵਾ ਕੁ ਬਾਰਾਂ ਘੰਟੇ। ਹੁਣੇ ਉਹਨੇ ਡੀਜ਼ਲ ਮਿਣਿਆ, ਇਹਦਾ ਮਿਣਤੀ ਕਰੀ, ਬਾਰਾਂ ਲੀਟਰ ਖਾਧਾ। ਤੇ ਫਿਲਹਾਲ ਰਵਾਨਗੀ ਆ ਘਰਾਂ ਨੂੰ। ਹਾਂ, ਲੋਟ ਆ ਮਾਹੌਲ।
ਇਹ ਗਿੱਲਾ ਪਿਆ।
ਹਾਂ,
ਦੋ ਥਾਂ ਰੇ ਪਾਉਣੀ ਇੱਥੇ ਤੇ ਉਧਰ।
ਸੁੱਖ ਰੱਖੇ ਰੱਬ, ਕੋਈ ਨਹੀਂ।
ਤੇਰੇ ਨਾਲ ਬਿਉਂਤਾਂ ਨਹੀਂ, ਤੇਰੇ ਨਾਲ ਬਿਉਂਤਾਂ ਨਹੀਂ ਚੱਲਦੀਆਂ ਹਨਾ ਮੰਮੀ।
ਮੈਂ ਪਾਉਣੀ ਬੱਟਾਂ ਉਧਰ। ਕਿਉਂ?
ਚੱਲ ਜਿਵੇਂ ਤੇਰੇ ਸਾਫ ਹੋਵੇ ਕਰ ਦੋ, ਟਰੈਕ ਲੈ ਜਾ।
ਤਾਇਆ ਦਾਸ ਖੜੇ ਆ ਇੱਧਰ, ਤਾਏ ਤਾਏ ਤੇ ਚੱਲ ਤਾਏ ਦੀ ਵੀ ਕੋਈ ਨਹੀਂ ਪਹਿਲ ਆ, ਤੇਰੀ ਕੋਈ ਸੁਣਵਾਈ ਨਹੀਂ ਹੋਊਗੀ। ਤੂੰ ਜਦੋਂ ਮੇਰੇ ਆਖੇ ਤੋਂ ਆਇਆ ਨਹੀਂ ਅੱਜ, ਇਹ ਡਰਦਾ ਡਰਦਾ ਇੱਧਰਲੇ ਖੇਤ ਹੀ ਬੈਠਾ ਰਿਹਾ ਟਾਹਲੀ ਥੱਲੇ।
ਚੱਲ ਅੱਜ ਤਾਂ ਇਹ ਇਹ ਤਾਂ ਰੱਜ ਲਿਆ ਅੱਜ, ਇਹ ਤਾਂ ਫੋਨ ਦੇਖ ਦੇਖ ਰੱਜ।
ਮੁਆ ਇੱਧਰ ਨਹੀਂ ਠੀਕ ਨਹੀਂ ਕੰਮ ਇੱਧਰ ਤਾਂ, ਕਹਿੰਦਾ ਵੀ ਐਂ ਕਿਵੇਂ ਲੋਟ ਆਊ, ਪਾਣੀ ਨਹੀਂ ਲੱਗਣਾ ਕਹਿੰਦਾ।
ਖਾ ਘੜਿਆ ਇੱਕ ਮਿੰਟ
ਹਾਂ
ਹਾਂ, ਤੇਰੇ ਪਾਪੇ ਨੇ ਕਹਤੇ ਸੀ ਬਈ ਖਾਲ ਖੜਾ ਚੱਲ ਉਹ
ਹੀ ਵਿਹਲਾ ਸੀ।
ਹਾਂ, ਕੋਈ ਗੱਲ ਨਹੀਂ, ਚੱਲ ਵਧੀਆ ਗੱਲ ਆ।
ਫੋਨ ਚੱਲ।
ਹਰਾ ਚਾਰਾ ਲਾ ਹੈ ਹੁਣੀ ਤੇ ਦਸ
ਟਰੈਕ ਲੈ ਜਾ, ਰੋਟੀ ਖਾ ਲਾ ਤੇ ਨਹਾ ਲਾ, ਭੱਜ ਜਾ। ਮੈਂ ਚੋਲੀ
ਪਹੁੰਚੇ ਆ ਘਰਾਂ ਨੂੰ।
ਤੇ ਇਸੇ ਦੇ ਨਾਲ ਆਪਣੇ ਪ੍ਰੋਗਰਾਮ ਦੀ ਸਮਾਪਤੀ ਹੋਣ ਲੱਗੀ ਹੈ ਤੇ ਮਾਤਾ ਵੀ ਦੇਖ ਕੇ ਪਹੁੰਚ ਗਏ, ਉਹਨੂੰ ਸਤਿ ਸ੍ਰੀ ਅਕਾਲ ਕਰਨਾ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਬਾਹਲੀ ਮਿੱਠੀ ਮਿੱਠੀ ਸਤਿ ਸ੍ਰੀ ਅਕਾਲ ਬੁਲਾਉਂਦੀ ਹਾਂ। ਧੰਨਵਾਦ ਤੁਹਾਡੇ, ਜੁੜੇ ਰਹੋ channel ਦੇ ਨਾਲ, ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਾਂਦੇ ਜਾਂਦੇ ਭੁੱਲਿਆ ਨਾ ਕਰੋ, ਪਹਿਲੀਆਂ ਪਹਿਲੀਆਂ ਚ ਹੀ ਕਰ ਦਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਕਰਿਆ ਕਰੋ। ਤੇ ਧੰਨਵਾਦ ਬੇਟਾ ਤੁਹਾਡੇ ਸਾਰਿਆਂ ਦੇ। ਚੱਕ ਹੁਣ ਤੂੰ ਆਦਾ ਸਤਿ ਸ੍ਰੀ ਅਕਾਲ ਬੁਲਾ ਦੇ।
ਠੀਕ ਹੈ ਜੀ, ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਲਈ ਜਿਹੜੇ channel ਦੇ ਨਾਲ ਜੁੜੇ ਹੋਏ ਆ, ਤੇ ਜੁੜੇ ਰਹੋ, ਸਪੋਰਟ ਕਰਦੇ ਰਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।